ਸਭ ਤੋਂ ਪਹਿਲਾ ਤੇ ਅਹਿਮ ਮੁੱਦਾ ਸੀ ਆਪਣਾ ਨਸ਼ਿਆਂ ਦਾ। ਮੈਂ ਗੱਲ ਇੱਥੋਂ ਹੀ ਤੋਰਦਾ ਨਸ਼ਿਆਂ ਦੇ ਮੁੱਦੇ ਤੋਂ, ਅੱਗੇ ਆਪਾਂ ਵਿਕਾਸ ਦੀਆਂ ਗੱਲਾਂ ਸਾਰੇ ਮਤੇ ਪਾਵਾਂਗੇ, ਉਹਦੀ ਕਰਾਂਗੇ। ਅੱਜ ਪ੍ਰਸ਼ਾਸਨ ਵੀ ਆਪਣੇ 'ਚ ਹਾਜ਼ਰ ਆ, ਆਪਣੇ ਮਾਣਯੋਗ SHO ਸਾਹਿਬ ਮਹਿਣਾ, ਇਹਨਾਂ ਨੂੰ ਖਾਸ ਤੌਰ ਤੇ ਅੱਜ ਬੁਲਾਇਆ ਗਿਆ ਕਿਉਂਕਿ ਬੜੀਆਂ ਗੱਲਾਂ 'ਚ ਹੁੰਦੀਆਂ, ਫਿਰ ਆਪਾਂ ਕਹਿ ਦਿੰਦੇ ਆ ਵੀ sarpanch ਪੁਲਿਸ ਨਾਲ ਰਲੇ ਆ, sarpanch ਵੱਢੀਆਂ ਲੈਂਦੇ ਆ, ਵੱਢੀਆਂ ਦਿੰਦੇ ਆ। ਆ ਤੁਹਾਡੇ ਸਾਹਮਣੇ SHO ਸਾਹਿਬ ਬੈਠੇ ਆ, ਤੁਹਾਡੇ ਸਾਹਮਣੇ ਸਾਡੀ ਪੰਚਾਇਤ ਬੈਠੀ ਆ। ਅੱਜ ਮੈਂ ਆ ਕੁਝ ਮਤੇ ਆ ਜਿਹੜੇ ਨਸ਼ਿਆਂ ਦੇ ਵਰਖਲਾਫ ਪਾਏ ਆ। ਸਾਡੀ ਕਮੇਟੀ ਪਹਿਲਾਂ ਹੀ ਇੱਥੇ ਵਰਕ ਕਰਦੀ ਸੀ, ਕਰਦੀ ਆ ਰਹੀ ਆ। ਇੱਕ ਲਹਿਰ ਉੱਠਦੀ ਆ ਜੀ, ਥੋੜਾ ਟਾਈਮ ਚੱਲਦੇ ਆ, ਫਿਰ ਉੱਥੇ ਠੰਡੇ ਜਿਹੇ ਪੈ ਜਾਂਦੇ ਆ। ਪਰ ਇਹਨੂੰ ਹੁਣ ਠੰਡਾ ਨਾ ਸਮਝ ਕੇ ਚੱਲਿਓ, ਇਹ ਕੰਮ ਤੱਤਾ ਹੀ ਰਹਿਣਾ 5 ਸਾਲ। ਮੈਂ ਇੱਕ ਵਾਰੀ ਤੁਹਾਨੂੰ ਮਤਾ ਪੜ੍ਹ ਕੇ ਸੁਣਾ ਦਿੰਨਾ, ਤੁਹਾਨੂੰ ਪਤਾ ਲੱਗ ਜੂ ਵੀ ਇਹਦੇ ਵਿੱਚ ਹੈ ਕੀ ਆ। ਮੈਂ ਅੱਜ ਤਕਰੀਬਨ 2 ਮਹੀਨੇ ਤੋਂ ਉੱਪਰ ਹੋ ਗਿਆ ਸਾਡੀ ਪੰਚਾਇਤ ਬਣੀ ਹੋਈ ਨੂੰ। ਇੱਕ ਨਵਾਂ ਸਾਲ ਨਵੀਂ ਆਗਾਜ਼ ਲੈ ਕੇ ਚੜ੍ਹਿਆ ਸੰਨ 2025। ਅੱਜ 1 ਤਰੀਕ 1 ਜਨਵਰੀ ਨੂੰ ਅਸੀਂ ਅੱਜ ਜਿਹੜੇ ਪਿੰਡ ਦੇ ਬੜੇ ਅਹਿਮ ਮੁੱਦਿਆਂ ਤੇ, ਜਿਨ੍ਹਾਂ ਤੇ ਅਸੀਂ ਇਲੈਕਸ਼ਨ ਜਿੱਤਿਆ ਸੀ, ਜਿਹੜੇ ਮੁੱਦੇ ਲੋਕਾਂ ਦੇ ਵਿੱਚ ਰੱਖ ਕੇ ਅੱਜ ਉਹਨਾਂ ਮੁੱਦਿਆਂ ਤੇ ਗ੍ਰਾਮ ਸਭਾ ਬੁਲਾਈ ਗਈ ਆ। ਜਿਹੜੀ ਇਹ ਗ੍ਰਾਮ ਸਭਾ, ਇਹਦੇ 'ਚ ਜਿਹੜੇ ਮੁੱਦੇ ਪਾਸ ਕੀਤੇ ਗਏ ਆ, ਉਹ ਸਭ ਤੋਂ ਅਹਿਮ ਮੁੱਦਾ ਸੀ ਜਿਹੜਾ ਨਸ਼ਿਆਂ ਦਾ। ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਸਾਨੂੰ ਜਿਤਾਇਆ। ਅਸੀਂ ਉਸੇ ਗੱਲ ਤੇ ਆਪਦੀ ਕਮਿਟਮੈਂਟ ਸਾਰੀ ਪੰਚਾਇਤ ਪੂਰੀ ਕਰ ਰਹੇ ਹਾਂ। ਅਸੀਂ ਅੱਜ ਤੋਂ ਪਿੰਡ ਦੇ ਰੂਲਸ ਰੈਗੂਲੇਸ਼ਨ ਬਣਾਏ ਆ। ਬੁੱਘੀਪੁਰੇ 'ਚ ਪਹਿਲਾਂ ਕਾਗਜ਼ਾਂ 'ਚ ਤਾਂ ਬੇਸ਼ੱਕ ਹੁੰਦੀ ਹੋਵੇ, ਪਰ ਪਹਿਲਾਂ ਕਦੇ ਗ੍ਰਾਮ ਸਭਾ ਇਸ ਲੈਵਲ 'ਚ ਨਹੀਂ ਹੋਈ। ਇੰਨਾ ਲੋਕਾਂ ਨੇ ਪਿਆਰ ਦਿੱਤਾ, ਇੰਨੀ ਗ੍ਰਾਮ ਸਭਾ ਹੋਈ ਆ ਜਿਹੜੀ ਅੱਜ ਪਿੰਡ ਦੇ ਵਿੱਚ। ਤੇ ਉਹਦੇ 'ਚ ਜਿਹੜੇ ਮੇਨ ਅਹਿਮ ਮੁੱਦੇ ਰੱਖੇ ਗਏ ਆ, ਉਹ ਰੱਖੇ ਗਏ ਆ ਜਿਵੇਂ ਨਸ਼ਿਆਂ ਦਾ ਮੁੱਦਾ ਸਭ ਤੋਂ ਅਹਿਮ ਸੀਗਾ। ਉਹਦੇ ਬਰਖਲਾਫ ਅਸੀਂ ਇੱਕ ਮਤਾ ਪਾ ਕੇ ਇੱਕ ਕਾਨੂੰਨ ਜਾਰੀ ਕਰ ਦਿੱਤਾ ਗਿਆ ਵਾ, ਜਿਹੜਾ ਇਸੇ ਕਾਨੂੰਨ ਨੂੰ ਫਾਲੋ ਕਰੂਗਾ। ਜਿਹੜਾ ਬੰਦਾ ਇਹ ਰੂਲ ਰੈਗੂਲੇਸ਼ਨ ਨਹੀਂ ਫਾਲੋ ਕਰਦਾ ਜਾਂ ਨਸ਼ਾ ਵੇਚਦਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਖਤ ਪਹਿਰੇ ਲੱਗਣਗੇ। ਵੈਸੇ ਤਾਂ ਤਕਰੀਬਨ ਸਾਡੀ ਕਮੇਟੀ ਪਹਿਲਾਂ ਤੋਂ ਹੀ ਵਰਕ ਕਰਦੀ ਆ ਰਹੀ ਆ, ਸਾਡੇ ਪਿੰਡ 'ਚ ਬਹੁਤ ਅੱਗੇ ਨਾਲੋਂ ਫਰਕ ਵੀ ਪਿਆ ਇਸ ਚੀਜ਼ ਦਾ, ਪਰ ਜਿਹੜੇ ਮੁੱਦਿਆਂ ਤੇ ਅਸੀਂ ਅੱਜ ਚੋਣ ਜਿੱਤੀ ਸੀ, ਪਰ ਸਾਨੂੰ ਉਹਨਾਂ ਮੁੱਦਿਆਂ ਤੇ ਖੜਨਾ ਸਾਡਾ ਅਧਿਕਾਰ ਬਣਦਾ। ਇਹਦੇ ਵਿੱਚ ਦੇਖੋ ਜੀ, ਇਹ 'ਚ 2-4 ਮੇਨ ਪੁਆਇੰਟ ਜਿਹੜੇ ਰੱਖੇ ਗਏ, ਅਸੀਂ ਇਹ ਰੱਖੇ ਗਏ, ਜਿਹੜਾ ਵੀ ਬੰਦਾ ਨਸ਼ਾ ਵੇਚਦਾ ਜਾਂ ਨਸ਼ੇ ਦੀ ਸਪਲਾਈ ਕਰਦਾ ਕਿਤੋਂ ਵੀ, ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਸਾਡੀ ਪੰਚਾਇਤ ਵੱਲੋਂ ਕੀਤੀ ਜਾਊਗੀ, ਸਾਡੇ ਪਿੰਡ ਦੀ ਗ੍ਰਾਮ ਸਭਾ ਵੱਲੋਂ ਕੀਤੀ ਜਾਊਗੀ।
ਜਿਹੜਾ ਕੋਈ ਬੰਦਾ ਮੈਡੀਕਲੀ ਸਿਰੰਜ, ਕੋਈ ਕੈਮੀਕਲ ਜਾਂ ਕੈਪਸੂਲ, ਕੋਈ ਇਦਾਂ ਦਾ ਨਸ਼ਾ ਵੇਚਦਾ ਕਰਦਾ ਵਾ, ਉਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ। ਬਕਾਇਦਾ ਅਸੀਂ ਅੱਜ ਪ੍ਰਸ਼ਾਸਨ ਨੂੰ, SHO ਸਾਹਿਬ ਸਾਡੇ ਥਾਣੇ ਮਹਿਣੇ ਤੋਂ ਇਕਬਾਲ ਹੁਸੈਨ ਜੀ, ਉਹਨਾਂ ਨੂੰ ਵੀ ਬੁਲਾਇਆ ਸੀ ਇਹਨਾਂ ਮੁੱਦਿਆਂ ਤੇ ਡਿਸਕਸ ਕਰਨ ਲਈ, ਤੇ ਉਹਨਾਂ ਦੇ ਨੋਟਿਸ ਦੇ ਵਿੱਚ ਵੀ ਅਸੀਂ ਇਹ ਲਿਆ ਦਿੱਤਾ ਗਿਆ ਵਾ ਇਹ ਮੁੱਦਾ। ਬਾਕੀ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ, ਅਸੀਂ ਉਹਦੇ ਨਾਲ ਪੰਚਾਇਤ ਹਰ ਹਾਲ 'ਚ ਖੜੀ ਵੀ ਆ ਤੇ ਅਸੀਂ ਉਹਨਾਂ ਦਾ ਨਸ਼ਾ ਛਡਾਉਣ ਨੂੰ ਵੀ ਤਿਆਰ ਆ। ਉਹਦਾ ਬਣਦਾ ਸਮਾਨ ਵੀ ਉਹਨਾਂ ਨੂੰ ਮਿਲੂਗਾ। ਜਿਹੜਾ ਬੰਦਾ ਇੱਕ ਸਾਲ ਨਸ਼ਾ ਛੱਡਦਾ ਲਗਾਤਾਰ, ਅਸੀਂ ਉਹਨੂੰ ਕਿਤੇ ਨਾ ਕਿਤੇ ਨੌਕਰੀ ਦੇ ਵਿੱਚ ਵੀ ਐਡਜਸਟ ਕਰਵਾਵਾਂਗੇ, ਉਹਦੀ ਜਿੰਨੀ ਹੈਲਪ ਹੋ ਸਕੀ ਆ ਉਹ ਕਰਾਂਗੇ। ਪਰ ਸਾਡੇ ਇਸ ਵੱਲੋਂ ਥੋੜ੍ਹੇ ਜਿਹੇ ਕਾਨੂੰਨ ਸਖਤ ਰਹਿਣਗੇ। ਨਸ਼ੇ 'ਚ ਅਸੀਂ ਕਿਸੇ ਦੀ ਜ਼ਮਾਨਤ ਨਹੀਂ ਦੇਣੀ, ਨਾ ਨਸ਼ੇ ਦੇ ਮਗਰ ਜਾਣਾ ਵਾ। ਜਿਹੜਾ ਬੰਦਾ ਨਸ਼ੇ ਵਾਲੇ ਦੇ ਮਗਰ ਕੋਈ ਜ਼ਮਾਨਤ ਦੇਣ ਜਾਂਦਾ ਵਾ ਜਾਂ ਨਸ਼ੇ ਦੀ ਵਾਲੇ ਨੂੰ ਛਡਾਉਣ ਥਾਣੇ 'ਚ ਜਾਂਦਾ ਵਾ, ਉਹਦੇ ਬਰਖਲਾਫ ਸਾਡਾ ਬਕਾਇਦਾ ਪਿੰਡ ਲੈਵਲ ਤੇ ਧਰਨਾ ਚੱਲੂਗਾ, ਉਹਦੇ ਪੋਸਟਰ ਬਣਾ ਕੇ ਪਿੰਡ ਚ ਲਾਏ ਜਾਣਗੇ।